ਸਤਿ ਸ਼੍ਰੀ ਅਕਾਲ ਜੀ। ਬਾਈ ਸੁਖਮੰਦਰ ਦੇ ਘਰੇ ਖੜਿਆ, ਪਿੰਡ ਢਿੰਗੜ, ਬਲਾਕ ਫੂਲ ਆ, ਤੇ ਬਾਈ ਕੋਲੇ ਇੱਕ ਡੱਬੀ ਵਹਿੜ ਆ ਵਿਕਾਊ। ਬਾਈ ਕਹਿੰਦਾ ਪੂਰੀ ਠੰਡੀ ਸੀਲ ਵਹਿੜ ਆ। ਤੁਸੀਂ ਦੇਖੋ ਵਹਿੜ ਦਾ ਚੱਡਾ ਦੇਖੋ, ਪੂਰਾ ਦਿਖਾਈ ਦਿੰਦਾ ਪੂਰਾ। ਤੇ ਬਾਈ ਕਹਿੰਦਾ ਵੀ ਬਹੁਤ ਵਧੀਆ ਠੰਡੀ ਸੀਲ ਵਹਿੜ ਆ, ਪੂਰਾ ਵਧੀਆ ਦੁੱਧ ਦਿੰਦੀ ਆ ਤੇ ਹੁਣ ਸੂਣ ਵਾਲੀ ਆ, ਹਨਾ ਬਾਈ? ਤਿਆਰ ਆ ਨਾ?
ਹਾਂ ਬਾਈ।
ਤਿਆਰ ਆ।
ਇਹਦੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਠੀਕ ਆ ਬਾਈ, ਪੂਰੀ ਡਿਟੇਲ ਦੱਸ ਦਿਓ ਇੱਕ ਮਿੰਟ ਵਾਰੀ। ਕਿੰਨੇ ਸੂਏ ਆ ਇਹ?
ਬਾਈ ਇਹ ਤੀਜੇ ਸੂਏ।
ਤੀਜੇ ਸੂਏ ਆ।
ਹਾਂ।
ਤੇ ਪਿਛਲੀ ਵਾਰ ਕਿੰਨਾ ਦੁੱਧ ਕੱਢਿਆ ਬਾਈ?
ਇਹਨੇ ਬਾਈ ਇਕੱਤੀ ਲੀਟਰ ਦੁੱਧ ਦਿੱਤਾ।
ਪਿਛਲੀ ਵਾਰ ਇਕੱਤੀ ਲੀਟਰ ਦੁੱਧ ਕੱਢਿਆ। ਤੇ ਬਾਈ ਜੇ ਕਿਸੇ ਡੇਅਰੀ ਵਾਲੇ ਭਰਾ ਨੂੰ ਚਾਹੀਦੀ ਹੋਵੇ, ਮੰਨ ਲਓ ਮਸ਼ੀਨ ਤੇ ਚੋਣੀ ਆ, ਮਸ਼ੀਨ ਤੇ ਲੱਗੀ ਆ?
ਹਾਂ ਬਾਈ, ਦੋਨੋਂ। ਹਾਂ ਬਾਈ, ਮਸ਼ੀਨ ਨਾਲ ਵੀ ਚੋ ਲੈਣੇ ਆ, ਹੱਥੀਂ ਵੀ ਚੋ ਲੈਣੇ।
ਮਸ਼ੀਨ ਨਾਲ ਵੀ ਬਾਈ ਕਹਿੰਦਾ ਚੋ ਸਕਦੇ ਹੋ, ਹੱਥੀਂ ਵੀ ਚੋ ਸਕਦੇ ਹੋ। ਠੀਕ ਆ, ਇੱਕ ਵਾਰੀ ਚਾਰ ਸਪੇਰੋਂ ਦਿਖਾ ਦਿਓ, ਥਣ ਦਿਖਾ ਦਿਓ ਚੰਗੀ ਤਰ੍ਹਾਂ, ਲੇਵਾ ਦਿਖਾ ਦਿਓ, ਪੂਰਾ ਸੋਹਣਾ ਲੇਵਾ ਤੇ ਵੱਖੋ ਵੱਖਰੇ ਥਣ ਨੇ, ਕੋਈ ਥਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਦਿਖਾਈ ਦਿੰਦੀ।
ਥਣ ਬਹੁਤ ਵਧੀਆ ਮੁੱਠੀ ਦਾ
ਤੇ ਉਧਰ ਦੀ ਹੋ ਕੇ ਦਿਖਾ ਦੇ, ਨੀਵਾਂ ਕਰਕੇ ਵਿਖਾ ਨਾ ਕੈਮਰਾ। ਤੇ ਬਾਈ ਮੁੱਲ ਬਾੜੀ ਕੀ ਕੀਤਾ ਇਹਦਾ?
ਇਹਦਾ ਬਾਈ ਇੱਕ ਲੱਖ ਤੀਹ ਹਜ਼ਾਰ ਰੁਪਏ।
ਇੱਕ ਲੱਖ ਤੀਹ ਹਜ਼ਾਰ ਰੁਪਿਆ ਬਾਈ ਕਹਿੰਦਾ ਮੁੱਲ ਆ, ਤੇ ਮੌਕੇ ਤੇ ਬਾਈ ਹੋ ਜਾਊਗਾ ਮਾਣ ਤਾਨ?
ਮੌਕੇ ਤੇ ਮਾਣ ਤਾਨ।
ਬਾਈ ਰੇਟ ਦੱਸਤਾ ਤੇ ਤੁਹਾਡਾ ਫੋਨ ਨੰਬਰ ਬੋਲ ਦਿਓ।
ਬਾਈ ਬਹੱਤਰ ਨੌ ਸੌ ਪਚਾਨਵੇਂ ਸੋਲਾਂ ਹਜ਼ਾਰ।
ਬਹੱਤਰ ਨੌ ਸੌ ਪਚਾਨਵੇਂ ਸੋਲਾਂ ਹਜ਼ਾਰ ਤੇ ਤੁਸੀਂ ਕਾਲ ਕਰਕੇ ਬਾਈ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਈ ਘਰੇ ਹੀ ਹੁੰਦਾ, ਜਦੋਂ ਵੀ ਮਰਜ਼ੀ ਤੁਸੀਂ ਆ ਸਕਦੇ ਹੋ। ਜਿਹੜੇ ਕਿਸਾਨ ਭਰਾਵਾਂ ਨੂੰ ਲੋੜ ਹੋਵੇ ਤੇ ਉਹ ਲਿਜਾ ਸਕਦੇ ਆ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਬਣਵਾਉਣ ਦੇ ਲਈ ਸਾਡਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।